ਗਿਆਨੀ ਗੁਰਬਚਨ ਸਿੰਘ ਨੂੰ ਬੇਅਦਬੀ ਦੀਆਂ ਘਟਨਾਵਾਂ ਦੀ ਜਾਂਚ ਵਿੱਚ ਸ਼ਾਮਿਲ ਕਰਨ ਦੀ ਮੰਗ। ਬੇਅਦਬੀ ਮਾਮਲੇ ਦੀ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਨੂੰ ਮੰਗ ਪੱਤਰ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋਏ ਮਾਝੇ ਦੇ ਟਕਸਾਲੀ ਆਗੂ ਅਤੇ ਸਾਬਕਾ ਵਿਧਾਇਕ Amarpal Singh Boni Ajnala ਨੇ ਡੇਰਾ ਮੁਖੀ ਨੂੰ ਮਾਫੀ ਦੇਣ ਦੇ ਮਾਮਲੇ ਵਿੱਚ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਅਤੇ ਬਾਕੀ ਜਥੇਦਾਰ ਜੋ ਕਿ ਇਸ ਮਾਫੀ ਨਾਲ ਸੰਬੰਧਿਤ ਹਨ ਨੂੰ ਵੀ ਤਫਤੀਸ਼ ਵਿੱਚ ਸ਼ਾਮਲ ਕਰਨ ਦੀ ਮੰਗ ਕੀਤੀ ਹੈ। ਉਨ੍ਹਾਂ ਕਿਹਾ ਕਿ ਡੇਰਾ ਮੁਖੀ ਨੂੰ ਮਾਫੀ ਦਿੱਤੇ ਜਾਣ ਨਾਲ ਹੀ ਇਹ ਸਾਰਾ ਮਾਮਲਾ ਜੁੜਿਆ ਹੋਇਆ ਹੈ। ਉਧਰ ਜਾਂਚ ਟੀਮ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਉਹ ਨਿਰਪੱਖ ਜਾਂਚ ਕਰਨਗੇ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਕਿ ਜਿਹੜੇ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਸਾਰਾ ਸਭ ਕੁਝ ਇਸ ਸਿੱਖ ਜਗਤ ਦਾ, ਪੰਥ ਦਾ ਜੋ ਗੜਬੜ ਹੋਈ ਆ, ਉਹਦੀ ਜੜ੍ਹ ਤੱਕ ਜਿਹੜਾ ਮੂਲ ਆ ਉਹਨੂੰ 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 ਛਾਣਬੀਣ ਕਰਕੇ, ਉਹਨੂੰ ਛਾਣ ਕੇ ਸਿੱਖ ਪੰਥ ਕੋ, ਪੰਜਾਬੀਆਂ 'ਚ, ਸਿੱਖ ਜਗਤ 'ਚ ਇਹ ਸਭ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਜਿਨ੍ਹਾਂ ਨੇ ਪਹਿਲਾਂ ਮਾਫੀ ਦਿੱਤੀ, ਫਿਰ ਮਾਫੀ ਸਿੱਖ ਪੰਥ ਦੇ ਵਿਰੋਧ ਵੇਖ ਕੇ ਮਾਫੀਨਾਮੇ ਨੂੰ ਵਾਪਸ ਕੀਤਾ। ਉਹ ਸੌਚੇ ਸੱਦਾ ਜਿਹੜਾ ਰਾਮ ਰਹੀਮ ਬਾਬਾ ਜਿਹੜਾ ਬਣਿਆ ਅਖੌਤੀ ਬਾਬਾ ਉਹਨੂੰ। ਤੇ ਇਹਦੇ ਨਾਲ ਤੁਸੀਂ ਤੁਹਾਨੂੰ ਯਾਦ ਉਹ ਗਿਆਨੀ ਗੁਰਮੁਖ ਸਿੰਘ ਹੋਣਾਂ ਨੇ ਵੀ ਬਿਆਨ ਦਿੱਤੇ ਸਨ ਕਿ ਪ੍ਰੈਸ ਰਾਹੀਂ, ਪ੍ਰੈਸ ਨੋਟ ਰਾਹੀਂ ਵੀ ਇਹਨਾਂ ਨੇ ਆਖਿਆ ਗਿਆਨੀ ਗੁਰਬਚਨ ਗਿਆਨੀ ਗੁਰਮੁਖ ਸਿੰਘ ਹੋਣਾਂ ਨੇ ਕਿ ਜਿਹੜੇ ਸਾਨੂੰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ 'ਚ ਤਲਬ ਕੀਤਾ ਜਾਂਦਾ ਸੀ ਤੇ ਗਿਆਨੀ ਗੁਰਬਚਨ ਸਿੰਘ ਹੁਣਾਂ ਨੇ ਉਹਨਾਂ ਦੇ ਜੋ ਬਿਆਨ ਅਖਬਾਰਾਂ 'ਚ, ਮੀਡੀਆ 'ਚ, ਤੁਸੀਂ ਵੀ ਤੁਹਾਡੀ ਮੀਡੀਆ ਨੂੰ ਵੀ ਅਸੀਂ ਵੇਖੇ ਆ ਗਿਆਨੀ ਗੁਰਮੁਖ ਸਿੰਘ ਹੁਣਾਂ ਦੇ, ਕਿ ਜਿਹੜਾ ਉਹਨਾਂ ਦੇ ਜਿਹੜੇ ਉਹਨਾਂ ਨੂੰ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋ ਡਿਪਟੀ ਮੁੱਖ ਮੰਤਰੀ ਸਨ, ਉਹਨਾਂ ਨਾਲ ਜਿਹੜੀ ਗੱਲਬਾਤ ਕਰਾਈ ਗਈ ਆ ਉਹ ਵੀ ਗਿਆਨੀ ਗੁਰਬਚਨ ਸਿੰਘ ਹੁਣਾਂ ਨੇ ਬੜੇ ਪ੍ਰੈਸ਼ਰ ਨਾਲ ਉਹਨਾਂ ਨੇ ਫੋਨ ਤੇ ਗੱਲਬਾਤ ਕਰਾਈ ਆ। ਤੇ ਇਹ ਸਾਰਾ ਇਹ ਜੱਗ ਜ਼ਾਹਰ ਆ, ਇਹ ਕੋਈ ਸਾਨੂੰ ਦੱਸਣ ਦੀ ਲੋੜ ਨਹੀਂ, ਉਹ ਤੇ ਆਪ ਜਥੇਦਾਰ ਜੀ ਦੱਸਦੇ ਪਏ, ਇਹ ਵੀ ਦੱਸਦੇ ਹਨ ਕਿ ਜਦੋਂ ਇਹ ਤਲਬ ਕੀਤੇ ਗਏ ਨੇ ਉਦੋਂ ਗਿਆਨੀ ਗੁਰਬਚਨ ਸਿੰਘ ਸਾਹਿਬ ਸੀ, ਗਿਆਨੀ ਗੁਰਬਚਨ ਸਿੰਘ ਦੇ ਨਾਲ ਜਿਹੜੇ ਸਵਰਗਵਾਸੀ ਆਪਣੇ ਗਿਆਨੀ ਮਾਲ ਸਿੰਘ ਵੀ ਸਨ, ਜਿਹੜੇ ਹੁਣ ਸਵਰਗਵਾਸੀ ਹੋ ਗਏ ਨੇ, ਉਹ ਵੀ ਨਾਲ ਸਨ ਉਦੋਂ। ਇਹਨੂੰ ਤੇ ਇੱਕ ਨਿਮਾਣਾ ਸਿੱਖ ਹੋਣ ਕੇ ਜਿਹਦੇ ਕੋਲ ਸਾਰੀ ਉਮਰ ਆਉਣ ਵਾਲੇ ਯੁੱਗਾਂ ਯੁੱਗਾਂ ਤੱਕ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਦੇ ਕੋਲ ਮੰਗਣਾ, ਝੋਲੀ ਮੰਗਣਾ ਸੀ, ਤੇ ਇੱਕ ਗੁਰੂ ਦੇ ਵਾਸਤੇ, ਇੱਕ ਸੱਚਾਈ, ਗੁਰੂ ਗ੍ਰੰਥ ਸਾਹਿਬ ਵਾਸਤੇ, ਸੱਚਾਈ ਵਾਸਤੇ, ਸਿੱਖ ਪੰਥ ਵਾਸਤੇ ਜਿਹੜੀ ਸੱਚਾਈ ਦੀ ਗੱਲ ਆ ਉਹ ਅਸੀਂ ਕਰਦੇ ਰਹਿਣਾ। ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਇੰਨਾ ਵੱਡਾ ਜਿਹੜਾ ਪੰਥਕ ਮੁੱਦੇ ਤੇ ਪੰਥਕ ਜਿਹੜੀਆਂ ਪਰੰਪਰਾਵਾਂ ਤੇ ਜਿਹੜਾ ਘਾਣ ਲੱਗਾ ਆ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਜੋ ਮੰਗ ਪੱਤਰ ਦਿੱਤਾ ਗਿਆ ਹੈ ਉਹ ਮੰਗ ਪੱਤਰ ਮੈਂ ਸਹਰਸ਼ ਸਵੀਕਾਰ ਕਰ ਲਿਆ ਜੀ। ਹਰ ਨਾਗਰਿਕ ਦਾ ਫਰਜ਼ ਹੈ ਕਿ ਉਹ ਤਫਤੀਸ਼ ਦੇ ਵਿੱਚ ਸਹਾਇਤਾ ਕਰੇ। ਹਰ ਨਾਗਰਿਕ ਦਾ ਫਰਜ਼ ਹੈ ਕਿ ਤਫਤੀਸ਼ ਦੇ ਵਿੱਚ ਉਹ ਕੁਝ ਵੀ ਜੇਕਰ ਕਹਿਣਾ ਚਾਹੁੰਦਾ ਹੈ, ਮੰਗ ਪੱਤਰ ਦੇਣਾ ਚਾਹੁੰਦਾ ਹੈ, ਉਹ ਦੇ ਸਕਦਾ ਹੈ। ਲੇਕਿਨ ਉਸ ਦੇ ਉੱਤੇ ਅਮਲ ਕਰਨਾ, ਉਸ ਦੇ ਉੱਤੇ ਕੀ ਕਾਰਵਾਈ ਕਰਨੀ ਹੈ, ਉਹ ਸਾਡਾ ਤਫਤੀਸ਼ ਦਾ ਇੱਕ ਚਾਰਟਰ ਬਣ ਚੁੱਕਿਆ ਹੈ ਤੇ ਉਸ ਚਾਰਟਰ ਦੇ ਹਿਸਾਬ ਦੇ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ। ਇਹ ਕੋਈ ਛੋਟੀ ਮੋਟੀ ਤਫਤੀਸ਼ ਨਹੀਂ ਹੈ। ਇਸ ਤਫਤੀਸ਼ ਦਾ ਸਟੈਂਡਰਡ ਜੋ ਹੋਗਾ ਉਹ ਗਲੋਬਲ ਲੈਵਲ ਦਾ ਸਟੈਂਡਰਡ ਹੈ। ਇਸ ਕਰਕੇ ਮੈਂ ਇਸ ਵੇਲੇ ਕੁਝ ਵੀ ਨਹੀਂ ਕਰ ਸਕਦਾ ਹਾਂ ਕਿ ਕਿਸ ਵਿਅਕਤੀ ਨੂੰ ਕਦੋਂ ਬੁਲਾਣਾ ਹੈ ਜਾਂ ਕਿਸ ਨੂੰ ਬੁਲਾਣਾ ਹੈ, ਕਿਸ ਨੂੰ ਨਹੀਂ ਬੁਲਾਣਾ ਹੈ।
ਇਹ ਤਫਤੀਸ਼ ਬਹੁਤ ਹੀ ਟਰਾਂਸਪੇਰੈਂਟ ਤੇ ਫੇਅਰ ਮੈਨਰ ਦੇ ਵਿੱਚ ਚੱਲ ਰਹੀ ਹੈ। ਜਦੋਂ ਜਿਸ ਨੂੰ ਬੁਲਾਇਆ ਜਾਏਗਾ ਤੇ ਪੁੱਛਗਿੱਛ ਕੀਤੀ ਜਾਊਗੀ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਤੁਹਾਨੂੰ ਪਤਾ ਹੈ ਕਿ ਮੰਗ ਪੱਤਰ ਜੇ ਕਿਹਨਾਂ ਨੇ ਦਿੱਤਾ ਹੈ ਤੇ ਕੀ ਮੰਗ ਕੀਤੀ ਗਈ ਹੈ, ਇਹ ਸਾਰਾ ਕੁਝ ਤੁਹਾਨੂੰ ਸਾਰਾ ਕੁਝ ਪਤਾ ਹੈ, ਠੀਕ ਹੈ ਕਿ ਨਹੀਂ?
ਆਪ ਜੀ ਦੇ ਥੋੜਾ ਪਤਾ ਲਗਾਉਣਾ।
ਨਹੀਂ, ਮੈਂ ਮੈਂ ਦੇਖੋ, ਮੈਂ ਕਿਹਾ ਨਾ ਕਿ ਅਸੀਂ ਆਪਣੇ ਤਫਤੀਸ਼ ਦੇ ਚਾਰਟਰ ਦੇ ਮੁਤਾਬਿਕ ਕਾਰਵਾਈ ਕਰਾਂਗੇ, ਠੀਕ ਹੈ।